ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਆਪਾਂ ਪਿੰਡ ਆਦਮਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਤੋਂ ਲੈ ਕੇ ਆਏ ਹਾਂ। ਜਿਹੜੀ ਸਾਹਮਣੇ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋ ਵੀ ਇਹ ਤੋਕੜ ਗਾਂ ਆ, ਤੋਕੜ ਗੱਭਣ, ਯਾਨੀ ਕਿ ਵੀਰ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਇਹਦਾ ਆ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਹੈ। ਤੇ ਆਪਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਪ੍ਰੋਪਰ ਵੀਰ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ ਵੀ ਇਹ ਕਿੰਨੇ ਟਾਈਮ ਦੀ ਗੱਭਣ ਆ ਤੇ ਇਹਦਾ ਕੀ ਹਿਸਾਬ ਕਿਤਾਬ ਹੈ ਜੀ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਗੁਰਪ੍ਰੀਤ ਸਿੰਘ ਨਾਮ ਆਪਣਾ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਫੂਲ ਤਹਿਸੀਲ ਪੈਂਦੀ ਹੈ।
ਅੱਛਾ, ਤਹਿਸੀਲ ਫੂਲ ਪੈਂਦੀ ਜੀ।
ਹੂੰ।
ਤੇ ਜਿਹੜੀ ਤੁਸੀਂ ਮਤਲਬ ਤੋਕੜ ਗੱਭਣ ਗਾਂ ਵੇਚ ਰਹੇ ਹੋ, ਇਹ ਸਭ ਤੋਂ ਪਹਿਲਾਂ ਦੱਸੋ ਵੀ ਇਹ ਕਿੰਨੇ ਟਾਈਮ ਦੀ ਇਹ ਆਪਣਾ ਗੱਭਣ ਹੈ ਜੀ?
ਹਾਂਜੀ। ਪੰਜ ਪੂਰੇ ਹੋ ਗਏ, ਛੇਵਾਂ ਮਹੀਨਾ ਲੱਗਿਆ ਵਾ ਇਹਨੂੰ।
ਅੱਛਾ, ਵੀ ਛੇਵਾਂ ਲੱਗ ਲੱਗ ਗਿਆ ਜੀ?
ਲੱਗ ਗਿਆ ਤੇ ਹਾਂ।
ਲੱਗ ਠੀਕ ਹੈ ਜੀ। ਤੇ ਅੱਗੋਂ ਇਹ ਕਿਹੜੇ ਸੀਮਨ ਤੋਂ ਗੱਭਣ ਹੈ ਜੀ?
ਹੰਟਰ ਤੋਂ ਗੱਭਣ ਹੈ।
ਅੱਛਾ, ਐਲ ਡੀ ਐਫ ਵਾਲੇ ਹੰਟਰ ਬੁੱਲ ਤੋਂ ਗੱਭਣ ਹੈ ਜੀ।
ਹਾਂ, ਹੰਟਰ ਤੋਂ ਗੱਭਣ ਆ, ਹਾਂ।
ਠੀਕ ਹੈ ਜੀ। ਤੇ ਇਹ ਮੰਨ ਲਓ ਵੀ ਆਪਣਾ ਵੀ ਥਣ ਥੁਣ ਵਿਖੋ ਕੇ
ਥਣ ਓਕੇ ਆ, ਪਾਸ ਕਰਾਉਂਦੀ ਹੈ, ਦੁੱਧ ਕਿਲੋ ਖੰਡ ਹੀ ਹੈ ਬਸ ਮਸ਼ੀਨ ਤੇ ਚੋਣ।
ਉਂਝ ਠੰਡੀ ਸੀ ਲੈ।
ਜਮਾ ਠੰਡੀ ਸੀ ਲੈ।
ਲਓ ਜੀ ਦੋਸਤੋ, ਆਪਾਂ ਤੁਹਾਨੂੰ ਥਣ ਵਿਖਾਉਂਦੇ ਪਹਿਲਾਂ ਤੇ ਥੱਲੇ ਥਣਾਂ 'ਚ ਜੇ ਦੂਰੀ ਗੈਪ ਕਾਫੀ ਚੰਗਾ ਆ ਤੇ ਜਿਹੜਾ ਇਹਦਾ ਮਾਰਕਾ ਆ, ਬੋਡੀ ਦਾ ਮਾਰਕਾ ਆ, ਬਹੁਤ ਸ਼ਾਨਦਾਰ ਆ। ਲੈਂਥ ਲੰਬਾਈ ਬਹੁਤ ਚੰਗੀ ਆ, ਪਿੱਠ ਪੁੱਠ ਦੀ ਕੁਆਲਿਟੀ ਬਹੁਤ ਵਧੀਆ ਆ, ਛੋਟਾ ਮੂੰਹ, ਛੋਟੇ ਕੰਨ ਆ ਗਏ ਆ ਤੇ ਚੰਗੀ ਵੈੜ ਹੈ ਤੇ ਇਹ ਤੋਂ ਚੰਗੀ ਉਮੀਦ ਆ। ਤੇ ਐਲ ਵੀਰ ਨੇ ਜਿਵੇਂ ਦੱਸਿਆ, ਐਲ ਡੀ ਐਫ ਵਾਲੇ ਹੰਟਰ ਬੁੱਲ ਤੋਂ ਗੱਭਣ ਆ। ਮਤਲਬ ਜਿਵੇਂ ਚੰਗੀ ਵੈੜ ਇੱਕ ਚੰਗਾ ਬੱਚਾ ਦੇਗੀ, ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਤੇ ਤੇ ਹੋਰ ਵੀ ਆਪਾਂ ਇਹ ਵੀਰ ਕੋਲ ਕਾ- ਕਾਫੀ ਗਾਵਾਂ ਆ ਵੀ ਕੋਈ ਆਪਣਾ ਸੇਲ ਪਰਚੇਜ ਦਾ ਕੰਮ ਨਹੀਂ ਆ। ਵੀਰ ਜੀ, ਜਿਹੜੀ ਤੁਸੀਂ ਗ- ਇਹ ਗਾਂ ਆ ਆਪਣੀ ਆ, ਇਹ ਆਪਣੇ ਘਰ ਦੀ ਗਾਂ ਆ ਜਾਂ ਆਪਾਂ ਕੋਈ ਮੁੱਲ ਵਗੈਰਾ ਖਰੀਦੀ ਸੀ?
ਮੁੱਲ ਲਿਆਂਦੀ ਸੀ, ਮੁੱਲ ਲਿਆਂਦੀ।
ਅੱਛਾ, ਨਹੀਂ ਹੁਣ ਤੇ ਪਿਛਲੇ ਸੂਏ ਲਿਆਂਦੀ ਸੀ?
ਪਿਛਲੇ ਸੂਏ ਲਿਆਂਦੀ ਸੀ।
ਅੱਛਾ, ਪਿਛਲੇ ਸੂਏ ਲਿਆਂਦੀ ਸੀ।
ਹਾਂ।
ਤੇ ਇਹਦਾ ਤਾਂ ਮੈਂ ਤੁਹਾਡੇ ਕੋਲ ਪੀ ਕੀਤਾ ਦੁੱਧ ਤੁਹਾਡੇ ਕੋਲ ਕਿੰਨਾ ਕਰਿਆ ਦਾ ਜੀ?
ਇਹਦਾ ਤੀਹ ਲੀਟਰ ਹੈ।
ਅੱਛਾ, ਤੀਹ ਲੀਟਰ ਦੁੱਧ ਕੱਢਿਆ ਨਹੀਂ ਜੀ।
ਹਾਂ ਹਾਂ।
ਲਓ ਵੀ ਬਾਕੀ ਮੋਡੀ ਸਟੋਰ ਦੱਸ ਵੀ ਰਿਹਾ ਆ, ਜਿਵੇਂ ਲੇਵੇ ਦੀ ਕੁਆਲਿਟੀ ਤਾਂ ਬੈਕ ਤੋਂ ਵਿਖਾਉਣੀ ਆ, ਇਹੋ ਜਿਹੀਆਂ ਚੀਜ਼ਾਂ ਦੱਸ ਦਿੱਤੀਆਂ ਆ ਵੀ ਚੰਗੇ ਦੁੱਧ ਵਾਲੀ ਗਾਂ ਸੀ। ਤੇ ਜਿਵੇਂ ਸਾਈਡ ਤੋਂ ਵੇਖੀਏ ਲੇਵਾ ਤੇ ਇੱਕੋ ਹੀ ਬਰੋਬਰ ਦਾ ਥਣ ਆ ਵੀ ਉਹ ਕੋਈ ਉੱਚਾ ਨੀਵਾਂ ਨੀਗਾ ਤੇ ਮੁੱਠੀ ਵਾਲੇ ਥਣ ਆ ਵੀ ਐ ਨਹੀਂ ਵੀ ਕਿਸੇ ਪਾਸਿਓਂ ਥਣ ਜਿਹੜੇ ਆ ਵੀ ਲੇਵਾ ਆ ਵੀ ਵਧਵਾ ਘਟਵਾ ਆ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਬਿਲਕੁਲ ਬਰੋਬਰ ਆ। ਤੇ ਤਕਰੀਬਨ ਇਹਨਾਂ ਗੱਲਾਂ ਤੋਂ ਲੱਗ ਵੀ ਰਿਹਾ ਆ ਵੀ ਦੁੱਧ ਵੀ ਇਹਦਾ ਬਰੋਬਰ ਹੋਊਗਾ ਜੀ। ਦੋਸਤੋ, ਆਪਾਂ ਵੀਰ ਨੂੰ ਪੁੱਛਦੇ ਆਨੇ ਆ ਵੀ ਸਾਨੂੰ ਨਿਆਣਾ ਪਾ ਕੇ ਨਾ ਮਗਰ ਦੇ ਤੇ ਸਾਨੂੰ ਥਣਾਂ 'ਚ ਧਾਰਾਂ ਮਾਰ ਕੇ ਵਿਖਾਉਣ ਵੀ ਥਣਾਂ ਦੁੱਧ ਸਾਰਾ ਜਿਹਾ ਆ ਰਿਹਾ, ਕਿਉਂਕਿ ਤਾਂ ਦੋਸਤੋ ਮਸ਼ੀਨ ਤੇ ਲੱਗੀ ਆ ਕਿ ਇਹ ਪਸ਼ੂ ਮਾੜਾ ਮੋਟਾ ਕਰਦਾ ਵੀਰ।
ਇਹਦਾ ਜ਼ਿਆਦੇ ਮਸ਼ੀਨ।
ਆਪਾਂ ਮੇਨ ਇਹ ਚੀਜ਼ ਵੇਖਣ ਦਾ ਮਕਸਦ ਇਹ ਹੋਈ ਆ ਵੀ ਥਣਾਂ 'ਚ ਧਾਰਾਂ ਕਿਵੇਂ ਆ। ਆਪਾਂ ਔਰ ਇੱਕ ਇੱਕ ਧਾਰ ਮਾਰ ਕੇ ਵਿਖਾ ਦਿਓ, ਸਾਨੂੰ ਇੱਕ ਹੀ ਵੇਖਣਾ ਦੁੱਧ ਆ ਰਿਹਾ ਤਾਂ ਥਣਾਂ ਜੀ। ਲਓ ਜੀ, ਲਓ ਬਸ, ਹਾਂ ਅਗਲਾ ਮਾਰ ਦਿਓ ਜੀ। ਵੈਰੀ ਗੁੱਡ, ਉਰਲਾ ਮੂਹਰਲਾ ਮਾਰ ਦਿਓ ਜੀ। ਬਸ ਛੱਡ ਦਿਓ, ਛੱਡ ਦਿਓ। ਲਓ ਦੋਸਤੋ, ਵੀਰ ਨੇ ਧਾਰਾਂ ਮਾਰ ਕੇ ਵੀ ਵਿਖਾ ਦਿੱਤੀਆਂ ਆ ਤੇ ਬਿਲਕੁਲ ਥਣ ਵੀ ਪਾਸ ਹੈ ਬਿਲਕੁਲ। ਤੇ ਆਪਾਂ ਵੀਰ ਦਾ ਬਹੁਤਾ ਸਮਾਂ ਨਾ ਲੈਂਦੇ ਹੋਏ ਇੱਕ ਵਾਰੀ ਆਪਾਂ ਇਹਨਾਂ ਨੂੰ ਵੀ ਤੋਰ ਕੇ ਵਿਖਾ ਦੇਣਾ ਮਾੜਾ ਜਿਹਾ ਜੀ। ਲੈ, ਤੋਰ ਪੱਖੋਂ ਕੋਈ ਕਮੀ ਨਹੀਂ ਗੀ, ਜਿਵੇਂ ਪੱਕੇ ਥਾਂ ਤੇ ਚੱਲ ਰਹੀ ਆ। ਮੋੜ ਲਿਓ ਗੁਰਪ੍ਰੀਤ, ਮੋੜ ਲਿਓ। ਤੇ ਵੈੜ ਦੀ ਖੂਬਸੂਰਤੀ ਵੇਖੀ ਬਣਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਚੰਗੀ ਵੈੜ ਬਣੂਗੀ ਆ। ਕਿਆ ਬਾਤਾਂ ਯਾਰ, ਮਸਤ ਦੀ ਪੂਰੀ। ਵੀਰ ਜੀ, ਤੁਸੀਂ ਇਹਦਾ ਮੁੱਲ ਕੀ ਕਰ ਰਹੇ ਹੋ ਜੀ?
ਸੱਤਰ ਹਜ਼ਾਰ ਰੁਪਏ ਮੁੱਲ ਹੈ।
ਅੱਛਾ, ਸੱਤਰ ਹਜ਼ਾਰ ਰੁਪਈਆ ਜੀ। ਤੇ ਕੋਈ ਬਿਲਕੁਲ ਜਾਇਜ਼ ਰੇਟ ਆ?
ਜਮਾਂ ਜਾਇਜ਼ ਰੇਟ ਹੈ ਇਹਦਾ, ਮਾਣ ਤਾਣ ਬਸ ਥੋੜਾ ਘਣਾ ਹੀ ਹੋਊਗਾ ਵੀ ਜਾਇਜ਼ ਰੇਟ ਹੈ ਜੀ।
ਅੱਛਾ, ਥੋੜ੍ਹਾ ਵੀ ਮਾਣ ਤਾਣ ਹੀ ਹੋਊਗਾ ਜੀ।
ਹਾਂ ਹਾਂ।
ਤੇ ਦੋਸਤੋ, ਇੱਕ ਜੀ ਗੱਲ ਹੋਰ ਵੀ ਗੱਲ ਰੱਖੀ ਹੈ ਵੀ ਵੀਰ ਨੇ ਰੇਟ ਬਿਲਕੁਲ ਜਾਇਜ਼ ਮੰਗਿਆ। ਜਿਵੇਂ ਹੁਣ ਸਮਾਂ ਚੱਲ ਰਿਹਾ ਵੀ ਔਸਰ ਵਹਿੜਾਂ ਜਿਹੜੀਆਂ ਆ ਆ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਤੱਕ ਵਿਕੀ ਜਾਂਦੀਆਂ ਆ, ਉਹ ਵੀ ਮੰਨ ਲਓ ਵੀ ਗੱਭਣ ਹੋਣ ਤੋਂ ਬਗੈਰ ਹੀ। ਤੇ ਇਹ ਮੰਨ ਲਓ ਵੀ ਗੱਭਣ ਵੀ ਆ ਤੇ ਬਾਕੀ ਵੀਰ ਨੇ ਰੇਟ ਵੀ ਜਾਇਜ਼ ਹੀ ਮੰਗਿਆ ਆ। ਤੇ ਤੁਸੀਂ ਸਕਰੀਨ ਤੇ ਕਿਹੜੀ ਨੰਬਰ ਬੋਲ ਦਿਓ ਆਪਣਾ ਜੀ।
ਬਾਹਠ ਅੱਠ ਚੁਤਾਲੀ ਬਾਨਵੇਂ ਤਿੰਨ ਇਕਵੰਜਾ।
ਬਾਹਠ
ਅੱਠ ਚੁਤਾਲੀ ਬਾਨਵੇਂ ਤਿੰਨ ਇਕਵੰਜਾ।
ਲਓ ਦੋਸਤੋ, ਸਕਰੀਨ ਤੇ ਨੰਬਰ ਚੱਲ ਵੀ ਰਿਹਾ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਵੈੜ ਨੂੰ ਖਰੀਦ ਸਕਦੇ ਹੋ। ਧੰਨਵਾਦ ਜੀ।